ਭਾਈ ਆਵਾਜ਼ ਕਰ ਦਿਓ ਫਰੰਗੀ। ਵਾਹਿਗੁਰੂ, ਵਾਹਿਗੁਰੂ ਜੀ। ਭਾਈ ਢੱਡ ਦੀ ਵੀ ਚੱਕ ਦੇ ਥੋੜ੍ਹੀ ਜਿਹੀ, ਢੱਡ ਦੀ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ, ਧੰਨ ਗੁਰੂ ਮੱਝਾਂ ਵਾਲਿਆ। ਤੁਹਾਡੇ ਹੱਥ ਵਿੱਚ ਸਭ ਵਡਿਆਈਆਂ, ਧੰਨ ਗੁਰੂ ਮੱਝਾਂ ਵਾਲਿਆ। ਚਰਨ ਮੁਬਾਰਕ ਜਿੱਥੇ ਵੀ ਤੁਸੀਂ ਪਾ ਲਏ, ਗਲਾਂ ਦੇ ਵਿੱਚ ਅਸਥਾਨ ਨੇ ਬਣਾ ਲਏ। ਚਰਨ ਮੁਬਾਰਕ ਜਿੱਥੇ ਵੀ ਤੁਸੀਂ ਪਾ ਲਏ, ਗਲਾਂ ਦੇ ਵਿੱਚ ਅਸਥਾਨ ਨੇ ਬਣਾ ਲਏ। ਚੱਲ ਸੰਗਤਾਂ ਨੇ ਤੁਹਾਡੇ ਦਰ ਆਈਆਂ, ਧੰਨ ਗੁਰੂ ਮੱਝਾਂ ਵਾਲਿਆ। ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ, ਧੰਨ ਗੁਰੂ ਮੱਝਾਂ ਵਾਲਿਆ।
ਤੁਹਾਡੇ ਦਰ ਆ ਕੇ ਜਿਨ੍ਹਾਂ ਸੀਸ ਨੇ ਝੁਕਾ ਲਏ, ਦੁਨੀਆ ਦੇ ਸੁੱਖ ਸਾਰੇ ਇਸ ਦਰੋਂ ਪਾ ਲਏ। ਤੁਹਾਡੇ ਦਰ ਆ ਕੇ ਜਿਨ੍ਹਾਂ ਸੀਸ ਨੇ ਝੁਕਾ ਲਏ, ਦੁਨੀਆ ਦੇ ਸੁੱਖ ਸਾਰੇ ਇਸ ਦਰੋਂ ਪਾ ਲਏ। ਝੂਠ ਨੀ ਸਭ ਸੱਚਿਆਈਆਂ, ਧੰਨ ਗੁਰੂ ਬਾਜਾਂ ਵਾਲਿਆ। ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ, ਧੰਨ ਗੁਰੂ ਬਾਜਾਂ ਵਾਲਿਆ। ਨਿਮਾਣਿਆਂ ਦੇ ਤਾਈਂ ਬਾਬਾ ਮਾਣ ਤੂੰ ਦੇਵੋਨਾ ਏ, ਰਣਧੀਰ ਗੱਲਾਂ ਸੱਚੀਆਂ ਸੁਣਾਉਂਦਾ ਏ। ਨਿਮਾਣਿਆਂ ਦੇ ਤਾਈਂ ਬਾਬਾ ਮਾਣ ਤੂੰ ਦੇਵੋਨਾ ਏ, ਰਣਧੀਰ ਗੱਲਾਂ ਸੱਚੀਆਂ ਸੁਣਾਉਂਦਾ ਏ। ਵਾਰਾਂ ਪਹਿਲੀ ਵਾਲਿਆਂ ਨੇ ਗਾਈਆਂ, ਧੰਨ ਗੁਰੂ ਬਾਜਾਂ ਵਾਲਿਆ। ਧੰਨ ਤੁਸੀਂ ਧੰਨ ਤੁਹਾਡੀਆਂ ਕਮਾਈਆਂ, ਧੰਨ ਗੁਰੂ ਬਾਜਾਂ ਵਾਲਿਆ। ਹੱਥ ਵਿੱਚ ਸਭ ਵਡਿਆਈਆਂ, ਧੰਨ ਗੁਰੂ ਬਾਜਾਂ ਵਾਲਿਆ।
ਵਾਹਿਗੁਰੂ। ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਇਆ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਗੁਰੂ ਪਿਆਰੀ ਸਾਧ ਸੰਗਤ, ਬਹੁਤ ਭਾਗਾਂ ਵਾਲੇ ਹਾਂ, ਧੰਨ ਧੰਨ ਯੋਗ ਹਾਂ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਕਰਕੇ ਸਾਹਿਬੇ ਕਮਾਲ ਸਰਬੰਸਦਾਨੀ ਪਿਤਾ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਉਹਨਾਂ ਦਾ ਆਗਮਨ ਦਿਹਾੜਾ ਮਨਾ ਰਹੇ ਹਾਂ। ਬਹੁਤ ਕਿਰਪਾ ਹੈ। ਅੱਜ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ ਨੂੰ, ਉਹਨਾਂ ਦੇ ਪਰਉਪਕਾਰਾਂ ਨੂੰ, ਉਹਨਾਂ ਦੀਆਂ ਰਹਿਮਤਾਂ ਨੂੰ ਯਾਦ ਕਰ ਰਿਹਾ ਹੈ। ਅੱਜ ਥਾਂ ਥਾਂ ਕੋਨੇ-ਕੋਨੇ ਦੇ ਵਿੱਚ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ, ਗੁਰਬਾਣੀ ਪੜ੍ਹੀ ਜਾ ਰਹੀ, ਕੀਰਤਨ ਹੋ ਰਿਹਾ ਹੈ, ਕਿਤੇ ਢਾਡੀ ਵਾਰਾਂ ਗਾ ਰਹੇ ਹਨ। ਸੋ ਆਪ ਜੀ ਵੱਡਿਆਂ ਭਾਗਾਂ ਵਾਲੇ। ਸੋ ਮੈਂ ਬੇਨਤੀ ਕਰਦਾ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਉਹਨਾਂ ਨੇ ਇੱਕ ਰਚਨਾ ਲਿਖੀ ਆ, ਧਿਆਨ ਨਾਲ ਸੁਣਨਾ। ਕਹਿੰਦੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬ ਨ ਕੁਰਾਨ ਕੀ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਪੁਰਬ ਆ, ਆਪਾਂ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ, ਇਹ ਕਿਹਦੀ ਕਿਰਪਾ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜੇ ਉਹਨਾਂ ਦਾ ਆਗਮਨ ਨਾ ਹੁੰਦਾ, ਇਸ ਦੁਨੀਆ ਦੇ ਉੱਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਨਾ ਹੁੰਦਾ, ਕਹਿੰਦੇ ਕਿੱਦਾਂ ਦਾ ਮਾਹੌਲ ਹੋਣਾ ਸੀ? ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬ ਨ ਕੁਰਾਨ ਕੀ। ਇੱਥੇ ਦੁਨੀਆ ਦੇ ਵਿੱਚ ਸਿਰਫ ਇੱਕੋ ਧਰਮ ਹੋਣਾ ਸੀ, ਉਹ ਕਿਹੜਾ? ਇਸਲਾਮ। ਹਰ ਥਾਂ ਅੱਲਾ ਦੀਆਂ ਆਵਾਜ਼ਾਂ ਆਉਣੀਆਂ ਸੀ, ਖੁਦਾ ਦੀਆਂ ਆਵਾਜ਼ਾਂ ਆਉਣੀਆਂ ਸੀ। ਕੋਈ ਮੰਦਰ, ਕੋਈ ਗੁਰਦੁਆਰਾ ਨਜ਼ਰ ਨਹੀਂ ਸੀ ਆਉਣਾ। ਜੇ ਨਜ਼ਰ ਆਉਣਾ ਸੀ, ਮੰਦਰ, ਮਸੀਤਾਂ ਜਾਂ ਮਸਜਿਦ। ਹੁਣ ਇੱਥੇ ਸਵਾਲ ਖੜਾ ਹੁੰਦਾ ਕਿ ਇਸਲਾਮ ਮਾੜਾ, ਕਿ ਅੱਲਾ ਦਾ ਨਾਮ ਮਾੜਾ, ਕਿ ਖੁਦਾ ਦਾ ਨਾਮ ਚੰਗਾ ਨਹੀਂ ਹੈ? ਨਾ, ਬਲਕਿ ਅੱਲਾ ਦੀ ਬੰਦਗੀ ਕਰਨੀ ਤਾਂ ਗੁਰਬਾਣੀ ਸਿਖਾਉਂਦੀ ਹੈ। ਕਬੀਰ ਅੱਲਾ ਕੀ ਕਰ ਬੰਦਗੀ ਜਿਹ ਸਿਮਰਤ ਦੁੱਖ ਜਾਏ, ਗੁਰੂ ਦੀ ਬਾਣੀ ਕਹਿੰਦੀ ਹੈ। ਪਰ ਗੱਲ ਕੀ ਆ? ਗੱਲ ਸਾਡੇ ਹੱਕ ਦੀ ਆ, ਗੱਲ ਸਾਡੀ ਆਜ਼ਾਦੀ ਦੀ ਆ। ਜੇਕਰ ਅਸੀਂ ਆਪਣੀ ਖੁਸ਼ੀ ਦੇ ਨਾਲ, ਆਪਣੇ ਮਨ ਦੇ ਨਾਲ ਵਾਹਿਗੁਰੂ ਕਹਿੰਦੇ ਆ, ਅਸੀਂ ਆਪਣੀ ਮਰਜ਼ੀ ਦੇ ਨਾਲ ਰਾਮ ਵੀ ਕਹਿੰਦੇ ਆ, ਆਪਣੀ ਮਰਜ਼ੀ ਦੇ ਨਾਲ ਅੱਲਾ ਵੀ ਕਹਿੰਦੇ ਆ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ।
ਪਰ ਜੇਕਰ ਕੋਈ ਮੈਨੂੰ ਕਹੇ ਧੱਕੇ ਦੇ ਨਾਲ ਤੂੰ ਰਾਮ ਬੋਲ, ਧੱਕੇ ਦੇ ਨਾਲ ਅੱਲਾ ਕਹਿ, ਇਹ ਨਹੀਂ ਹੋ ਸਕਦਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਆਪਣੇ ਡਰ ਦੇ ਨਾਲ ਸਾਨੂੰ ਕੋਈ ਡਰਾ ਕੇ ਕਹੇ ਕਿ ਰਾਮ ਕਹਿ, ਅੱਲਾ ਕਹਿ, ਇਹ ਨਹੀਂ ਹੋ ਸਕਦਾ। ਅਸੀਂ ਆਪਣੀ ਮਰਜ਼ੀ ਦੇ ਨਾਲ ਜੋ ਮਰਜ਼ੀ ਕਹਿ ਲਈਏ। ਗੁਰੂ ਦਾ ਸਿੱਖ ਆਪਣੀ ਮਰਜ਼ੀ ਦੇ ਨਾਲ ਅੱਲਾ ਵੀ ਕਹਿੰਦਾ, ਅਸੀਂ ਰਾਮ ਦਾ ਨਾਮ ਵੀ ਲੈਂਦੇ ਹਾਂ। ਸਾਰੇ ਨਾਮ ਸਤਿਕਾਰਯੋਗ ਹਨ, ਉਸ ਰੱਬ ਦੇ ਹਨ, ਵਾਹਿਗੁਰੂ ਦੇ ਹਨ। ਸੋ ਕਵੀ ਸੰਤੋਖ ਸਿੰਘ ਜੀ ਕਹਿੰਦੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਇੱਥੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋਣੀਆਂ ਸੀ। ਦੂਜੀ ਲਾਈਨ 'ਚ ਕਹਿੰਦੇ, ਪਾਪ ਹੀ ਪਰਪੱਕ ਜਾਤੇ, ਹਰ ਧਰਮ ਪਾਪ ਹੀ ਪਾਪ ਹੋਣਾ ਸੀ। ਪਾਪ ਹੀ ਪਰਪੱਕ ਜਾਤੇ, ਧਰਮ ਧਸਕ ਜਾਤੇ। ਜਿੰਨੇ ਧਰਮ ਸੀ ਅੱਜ ਹਿੰਦੁਸਤਾਨ ਦੇ ਵਿੱਚ ਦੇਖੋ ਕਿੰਨੇ ਧਰਮ ਨੇ। ਆਪਾਂ ਹਿੰਦੂ, ਮੁਸਲਮ, ਸਿੱਖ, ਈਸਾਈ ਇਕੱਠੇ ਰਹਿ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਨਾ ਹੁੰਦਾ, ਇੱਥੇ ਹੋਰ ਕੋਈ ਧਰਮ ਨਜ਼ਰ ਨਹੀਂ ਸੀ ਆਉਂਦਾ। ਧਰਮ ਧਸਕ ਜਾਤੇ, ਵਰਨ ਗਰਕ ਜਾਤੇ, ਸਾਹਿਬ ਵਿਧਾਨ ਕੀ। ਅੱਜ ਕਿੰਨਾ ਲਿਟਰੇਚਰ ਧਰਮਾਂ ਦਾ ਸਾਡੇ ਕੋਲ ਮੌਜੂਦ ਆ, ਕੁਛ ਨਜ਼ਰ ਨਹੀਂ ਸੀ ਆਉਂਦਾ। ਕਹਿੰਦੇ ਦੇਵੀ ਦੇਵ ਦੇਹੁਰਾ, ਦੇਵੀ ਦੇਵ ਦੇਹੁਰਾ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਅੱਜ ਦੇਖੋ ਹਿੰਦੁਸਤਾਨ ਦੇ ਵਿੱਚ ਬ੍ਰਹਮਾ, ਵਿਸ਼ਨੂੰ, ਮਹੇਸ਼, ਦੇਵੀ ਦੇਵਤਿਆਂ ਦੇ ਮੰਦਰ ਬਣੇ ਹੋਏ ਹਨ, ਸਤਿਕਾਰਯੋਗ ਹਨ। ਉਹਨਾਂ ਦੇ ਵਿੱਚ ਭਾਗਵਤ ਦੀ ਪੂਜਾ ਹੋ ਰਹੀ ਹੈ, ਪੁਰਾਣਾਂ ਦੀ ਪੂਜਾ ਹੋ ਰਹੀ ਹੈ, ਰਮਾਇਣ ਦੀ ਕਥਾ ਹੋ ਰਹੀ ਹੈ। ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਨਾ ਹੁੰਦਾ, ਮਾਫ ਕਰਨਾ, ਅੱਜ ਕੁਝ ਨਜ਼ਰ ਨਹੀਂ ਸੀ। ਜੇ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਨੇ, ਭਾਗਵਤ ਦੀ ਪੂਜਾ ਹੋ ਰਹੀ ਹੈ, ਕਥਾ ਹੋ ਰਹੀ ਹੈ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ, ਉਹਨਾਂ ਦੀ ਰਹਿਮਤ ਆ, ਉਹਨਾਂ ਦੀ ਬਖਸ਼ਿਸ਼ ਹੈ। ਕਹਿੰਦੇ ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ। ਕਿਉਂ? ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇ ਇਹੋ ਜਿਹਾ ਕਰੁਣਾ ਦਾ ਸਾਗਰ ਇਸ ਦੁਨੀਆ ਦੇ ਵਿੱਚ ਨਾ ਆਉਂਦਾ, ਅੱਜ ਇੱਥੇ ਕੁਛ ਨਜ਼ਰ ਨਹੀਂ ਸੀ ਆਉਣਾ। ਪਿਆਰੀ ਸਾਧ ਸੰਗਤ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ, ਉਹਦਾ ਕਰਜ਼ ਨਹੀਂ ਚੁਕਾ ਸਕਦੇ, ਆਪਾਂ ਦੇਣਦਾਰ ਹਾਂ। ਉਹਨੇ ਆਪਣੇ ਬੱਚਿਆਂ ਤੱਕ ਦੀ ਪਰਵਾਹ ਨਹੀਂ ਕੀਤੀ, ਆਪਣੇ ਚਾਰ ਬੱਚੇ ਸਾਡੇ ਉੱਤੋਂ ਵਾਰ ਦਿੱਤੇ। ਸੋ ਆਪਾਂ ਗੱਲ ਕਰਦੇ ਗੁਰੂ ਮਹਾਰਾਜ ਦੇ ਆਗਮਨ ਦੀ। ਆਪਾਂ ਆਗਮਨ ਪੁਰਬ ਮਨਾ ਰਹੇ ਹਾਂ। ਗੋਬਿੰਦ ਰਾਏ ਕਿੱਥੇ ਜਨਮ ਹੋਇਆ? ਪਟਨੇ ਦੀ ਧਰਤੀ ਤੇ। ਅੱਜ ਦਾ ਦਿਨ ਪਟਨੇ ਦੀ ਧਰਤੀ ਨੂੰ ਭਾਗ ਲੱਗੇ। ਸਤਿਗੁਰਾਂ ਜੀ ਨੇ ਪਟਨੇ ਦੀ ਧਰਤੀ ਤੇ ਜਨਮ ਲਿਆ। ਜਦੋਂ ਜਨਮ ਲਿਆ ਤਾਂ ਇੱਕ ਅੰਬਾਲੇ ਸ਼ਹਿਰ ਦਾ ਪੀਰ ਭਿੱਖਣ ਸ਼ਾਹ, ਆਪਾਂ ਸਾਰੇ ਨਾਮ ਜਾਣਦੇ ਹਾਂ। ਅੱਲਾ ਦਾ ਬੰਦਾ, ਖੁਦਾ ਦਾ ਬੰਦਾ, ਖੁਦਾ ਨੂੰ ਯਾਦ ਕਰਨ ਵਾਲਾ। ਅੱਜ ਜਦੋਂ ਉਹਨੇ ਨਮਾਜ਼ ਪੜ੍ਹੀ, ਤਾਂ ਜਿਹੜੇ ਮੁਸਲਮਾਨ ਲੋਕ ਹਨ ਨਾ, ਉਹ ਨਮਾਜ਼ ਪੜ੍ਹ ਕੇ ਪੱਛਮ ਵੱਲ ਨੂੰ ਸਿਜਦਾ ਕਰਦੇ ਨੇ, ਕਿਉਂਕਿ ਉਧਰ ਮੱਕਾ ਕਾਬਾ, ਮੱਕਾ ਕਾਬਾ। ਪਰ ਅੱਜ ਜਦੋਂ ਪੀਰ ਜੀ ਨੇ ਨਮਾਜ਼ ਪੜ੍ਹੀ, ਉਹਨਾਂ ਨੂੰ ਇਲਹਾਮ ਹੋਇਆ ਕਿ ਅੱਜ ਖੁਦਾ ਦਾ ਨੂਰ ਪੂਰਬ ਵੱਲ ਪ੍ਰਗਟ ਹੋਇਆ, ਪਟਨੇ 'ਚ ਪ੍ਰਗਟ ਹੋਇਆ। ਜਦੋਂ ਨਮਾਜ਼ ਦੀ ਸਮਾਪਤੀ ਹੋਈ, ਉਹਨਾਂ ਨੇ ਪੂਰਬ ਵੱਲ ਨੂੰ ਸਿਜਦਾ ਕੀਤੀ। ਮੁਰੀਦ ਪੁੱਛਣ ਲੱਗੇ, ਚੇਲੇ ਪੁੱਛਣ ਲੱਗੇ, ਪੀਰ ਜੀ, ਕੀ ਹੋਇਆ ਤੁਹਾਨੂੰ? ਅੱਗੇ ਤਾਂ ਆਪਾਂ ਸਿਜਦਾ ਪੱਛਮ ਵੱਲ ਨੂੰ ਕਰਦੇ, ਤੁਸੀਂ ਅੱਜ ਪੂਰਬ ਵੱਲ ਨੂੰ ਕੀਤੀ ਆ, ਕੀ ਗੱਲ? ਕਹਿੰਦੇ, ਭਾਈ, ਅੱਜ ਖੁਦਾ ਦਾ ਨੂਰ, ਅੱਲਾ ਦਾ ਨੂਰ ਪੂਰਬ ਦੇ ਵਿੱਚ, ਪਟਨੇ ਦੇ ਵਿੱਚ ਪ੍ਰਗਟ ਹੋਇਆ, ਮੈਂ ਉਹਨੂੰ ਸਿਜਦਾ ਕੀਤੀ। ਸੋ ਉਸ ਸਮੇਂ ਦਾ ਪ੍ਰਸੰਗ ਸਾਡਾ ਢਾਡੀ ਜਥਾ ਆਪ ਜੀ ਦੇ ਸਾਹਮਣੇ ਇਹ ਇਉਂ ਬਿਆਨ ਕਰਦਾ।
ਭਾਗਾਂ ਵਾਲੀ ਹੋ ਗਈ ਪਟਨੇ ਦੀ ਧਰਤੀ, ਅਕਾਲ ਪੁਰਖ ਦੀ ਕਲਾ ਅੱਜ ਦੁਨੀਆ ਤੇ ਵਰਤੀ, ਹਾਂਜੀ ਵਰਤੀ। ਤੇਗ ਬਹਾਦਰ ਸਤਿਗੁਰੂ ਦਾ ਘਰ ਰੁਸ਼ਨਾਇਆ। ਪ੍ਰਗਟ ਮਰਦੇ ਦੰਦਰਾ ਗੁਜਰੀ ਦਾ ਜਾਇਆ, ਹਾਂਜੀ ਜਾਇਆ। 35 ਸਾਲਾਂ ਬਾਅਦ ਸੀ ਅੱਜ ਖੁਸ਼ੀਆਂ ਛਾਈਆਂ, ਹਾਂਜੀ ਛਾਈਆਂ। ਝੋਲੀਆਂ ਭਰ ਕੇ ਜਾਵਦਾ ਜੋ ਵੀ ਦਰ ਆਇਆ। ਪ੍ਰਗਟਿਓ ਮਰਦੇ ਦੰਦਰਾ ਗੁਜਰੀ ਦਾ ਜਾਇਆ, ਹਾਂਜੀ ਜਾਇਆ।
ਜਿਸ ਕਾਇਆ ਦੀ ਜੋਤ ਵਿੱਚ ਨਾਨਕ ਨੇ ਟਿਕਣਾ, ਇਤਿਹਾਸ ਆਪਣਾ ਲਹੂ ਨਾਲ ਜਿਸ ਨੇ ਹੈ ਲਿਖਣਾ, ਹਾਂਜੀ ਲਿਖਣਾ। ਗੁਰਮਤਾ ਜੀ ਨੇ ਜੜੋਂ ਹੀ ਕਰਨਾ ਸਫਾਇਆ। ਪ੍ਰਗਟਿਓ ਮਰਦ ਅਗੰਮੜਾ, ਗੁਜਰੀ ਦਾ ਜਾਇਆ, ਹਾਂਜੀ ਜਾਇਆ। ਪੂਰਬ ਵੱਲ ਨੂੰ ਸਿਜਦਾ ਕਰੀ ਭੀਖਣ ਸ਼ਾਹ ਨੇ, ਮਨੁੱਖਾ ਜਨਮ ਹੈ ਧਾਰਿਆ, ਅੱਜ ਆਪ ਅੱਲਾ ਨੇ, ਆਪ ਅੱਲਾ ਨੇ। ਚੇਲਿਆਂ ਆਪਣਿਆਂ ਨੂੰ ਉਹਨੇ ਉਹ ਖੋਲ ਸੁਣਾਇਆ। ਪ੍ਰਗਟਿਓ ਮਰਦ ਅਗੰਮੜਾ, ਗੁਜਰੀ ਦਾ ਜਾਇਆ, ਹਾਂਜੀ ਜਾਇਆ।
ਬੱਚੇ ਨਿਤ ਹੀ ਜੰਮਦੀਆਂ ਦੁਨੀਆ ਦੇ ਮਾਵਾਂ, ਮਾਂ ਗੁਜਰੀ ਦੇ ਲਾਲ ਦੀ ਕੀ ਸਿਫਤ ਸੁਣਾਵਾਂ, ਸਿਫਤ ਸੁਣਾਵਾਂ। ਰਾਇਦੀਪ ਕਾਲੇ ਵਾਲੀਆ ਧੰਨ ਧੰਨ ਜਨ ਆਇਆ, ਪ੍ਰਗਟਿਓ ਮਰਦ ਅਗੰਮੜਾ ਗੁਜਰੀ ਦਾ ਜਾਇਆ, ਹਾਂਜੀ ਜਾਇਆ। ਹੋ ਹੋ।
ਪ੍ਰਗਟਿਆ ਮਰਦ ਅਗੰਮੜਾ ਗੁਜਰੀ ਦਾ ਜਾਇਆ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਅੱਜ ਠੀਕ, ਸੋ ਅੱਜ ਦਾ ਦਿਨ ਕਲਗੀਆਂ ਵਾਲੇ ਸਤਿਗੁਰੂ ਦਾ ਪਟਨੇ ਦੇ ਵਿੱਚ ਆਗਮਨ ਹੋਇਆ। ਆਪਾਂ ਪਹਿਲਾਂ ਬੇਨਤੀ ਕਰ ਰਹੇ ਸੀ ਕਿ ਭੀਖਣ ਸ਼ਾਹ ਪੀਰ ਅੰਬਾਲੇ ਤੋਂ ਚੱਲ ਕਰਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਅੱਜ ਪਟਨੇ ਨੂੰ ਚੱਲ ਪਏ। ਆਪਣੇ ਮੁਰੀਦਾਂ ਦੇ ਨਾਲ ਜਦੋਂ ਪਟਨੇ ਪਹੁੰਚੇ ਦਰਸ਼ਨ ਕਰਨ ਦੇ ਲਈ, ਸਤਿਗੁਰਾਂ ਜੀ ਦੇ ਦਰਬਾਰ ਦੇ ਅੱਗੇ ਪਹੁੰਚੇ ਤਾਂ ਅੰਦਰੋਂ ਮਾਮਾ ਕਿਰਪਾਲ ਚੰਦ ਜੀ ਆਪਣੇ ਸਿੱਖਾਂ ਸੇਵਕਾਂ ਦੇ ਨਾਲ ਬਾਹਰ ਆਏ। ਭੀਖਣ ਸ਼ਾਹ ਨੇ ਗੱਲ ਕੀਤੀ ਕਿ ਮੈਂ ਸਤਿਗੁਰਾਂ ਜੀ ਦੇ ਦਰਸ਼ਨ ਕਰਨੇ ਹਨ, ਮੈਂ ਅੰਬਾਲੇ ਤੋਂ ਚੱਲ ਕੇ ਆਇਆ। ਤਾਂ ਮਾਮਾ ਜੀ ਨੇ ਨਾਲ ਦਿਆਂ ਨਾਲ ਗੱਲ ਕਰਕੇ, ਘਰ ਵਾਲਿਆਂ ਨਾਲ ਗੱਲ ਕਰਕੇ ਗੱਲ ਫਾਈਨਲ ਹੋ ਗਈ ਕਿ ਬੱਚੇ ਦੇ ਦਰਸ਼ਨ, ਗੋਬਿੰਦ ਰਾਏ ਦੇ ਦਰਸ਼ਨ ਪੀਰ ਜੀ ਨੂੰ ਕਰਾਉਣੇ ਹਨ। ਤਾਂ ਮਾਮਾ ਕਿਰਪਾਲ ਚੰਦ ਜੀ ਔਰ ਨਾਲ ਪਰਿਵਾਰ ਵਾਲੇ ਇਕੱਠੇ ਹੋ ਕਰਕੇ ਬਾਲਕ ਗੋਬਿੰਦ ਰਾਏ ਨੂੰ ਬਾਹਰ ਲੈ ਕੇ ਆਏ। ਪੀਰ ਜੀ ਨੂੰ ਸਤਿਗੁਰਾਂ ਜੀ ਦੇ ਦਰਸ਼ਨ ਕਰਵਾਏ ਗਏ। ਪੀਰ ਜੀ ਨੇ ਸਤਿਗੁਰਾਂ ਜੀ ਦੀ ਪ੍ਰੀਖਿਆ ਲੈਣ ਵਾਸਤੇ ਦੋ ਕੁੱਜੀਆਂ ਸਤਿਗੁਰੂ ਜੀ ਦੇ ਅੱਗੇ ਰੱਖੀਆਂ ਔਰ ਉਹਨੇ ਮਨ ਵਿੱਚ ਧਾਰਿਆ ਕਿ ਜੇਕਰ ਗੋਬਿੰਦ ਰਾਏ ਨੇ ਇਸ ਕੁੱਜੀ ਦੇ ਉੱਤੇ ਹੱਥ ਧਰਿਆ ਤਾਂ ਇਹਦਾ ਮਤਲਬ ਹੋਵੇਗਾ ਕਿ ਇਹ ਹਿੰਦੂਆਂ ਦਾ ਗੁਰੂ ਹੈ। ਜੇਕਰ ਇਸ ਕੁੱਜੀ ਉੱਤੇ ਹੱਥ ਰੱਖਿਆ ਤਾਂ ਇਹਦਾ ਮਤਲਬ ਇਹ ਹੋਵੇਗਾ ਕਿ ਇਹ ਮੁਸਲਮਾਨਾਂ ਦਾ ਪੀਰ ਹੈ। ਜਦੋਂ ਕੁੱਜੀਆਂ ਬਾਲਕ ਗੋਬਿੰਦ ਰਾਏ ਦੇ ਅੱਗੇ ਕੀਤੀਆਂ ਤਾਂ ਧੰਨ ਬਾਜਾਂ ਵਾਲੇ ਸਤਿਗੁਰੂ ਨੇ ਦੋਨੋਂ ਹੱਥ ਦੋਨੋਂ ਕੁੱਜੀਆਂ ਦੇ ਉੱਤੇ ਰੱਖ ਦਿੱਤੇ, ਜਿਸ ਦਾ ਸਾਫ਼-ਸਾਫ਼ ਮਤਲਬ ਸੀ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪਰਾਨ। ਨਾ ਅਸੀਂ ਹਿੰਦੂ ਹਾਂ ਨਾ ਮੁਸਲਮਾਨ ਹਾਂ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਕੋ। ਜੇ ਅਸੀਂ ਹੈ ਤਾਂ ਸਾਰਾ ਕੁਝ ਹੀ ਹੈ। ਸੋ ਉਸ ਸਮੇਂ ਦਾ ਪ੍ਰਸੰਗ ਸਾਡਾ ਢਾਡੀ ਜਥਾ ਆਪ ਜੀ ਨਾਲ ਇਹ ਬਿਆਨ।
ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਤੇ ਪਕਵਾਨ ਦੀਆਂ, ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਤੇ ਪਕਵਾਨ ਦੀਆਂ, ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਤੇ ਪਕਵਾਨ ਦੀਆਂ, ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਤੇ ਪਕਵਾਨ ਦੀਆਂ। ਭੀਖਣ ਸ਼ਾਹ ਨੇ ਸਤਿਗੁਰ, ਭੀਖਣ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਈਆਂ। ਉਹਦੇ ਦਿਲ ਦੀਆਂ ਬਦਕੇ ਸੱਚੇ ਦੋਵੇਂ ਹੱਥਾਂ ਦੇ ਨਾਲ, ਦੋਵੇਂ ਹੱਥਾਂ ਦੇ ਨਾਲ ਦੋਵੇਂ ਖੂਬ ਦਬਾਈਆਂ। ਨਾਲੇ ਪੀਰ ਤੇ ਸੁੱਟ ਕੇ ਨਿਗਾਹ ਪਿਆਰ ਦੀ, ਨਾਲੇ ਪੀਰ ਤੇ ਸੁੱਟ ਕੇ ਨਿਗਾਹ ਪਿਆਰ ਦੀ, ਨਾਲੇ ਪੀਰ ਤੇ ਸੁੱਟ ਕੇ ਨਿਗਾਹ ਪਿਆਰ ਦੀ। ਗੱਲਾਂ ਗੁੱਝੀਆਂ ਰੱਬੀ, ਗੱਲਾਂ ਗੁੱਝੀਆਂ ਰੱਬੀ ਭੇਤ ਦੀਆਂ ਸਮਝਾਈਆਂ। ਆਦਰ ਨਾਲ ਪੀਰ ਨੇ ਚਰਨੀਂ ਮੱਥਾ ਟੇਕਿਆ, ਆਦਰ ਨਾਲ ਪੀਰ ਨੇ ਚਰਨੀਂ ਮੱਥਾ ਟੇਕ ਆਦਰ ਨਾਲ ਪੀਰ ਨੇ ਚਰਨੀਂ ਮੱਥਾ ਟੇਕਿਆ। ਆਦਰ ਨਾਲ ਪੀਰ ਨੇ ਚਰਨੀਂ ਮੱਥਾ ਟੇਕਿਆ। ਖੁਸ਼ੀਆਂ ਨੈਣਾਂ ਵਿੱਚੋਂ, ਖੁਸ਼ੀਆਂ ਨੈਣਾਂ ਵਿੱਚੋਂ ਹੰਝੂ ਵਗ ਆਈਆਂ। ਸੀਤਲ ਦੀਨ ਦੁਨੀ ਦਾ ਬਾਲੀ ਜੱਗ ਵਿੱਚ ਆ ਗਿਆ। ਸੀਤਲ ਦੀਨ ਦੁਨੀ ਦਾ ਬਾਲੀ ਜੱਗ ਵਿੱਚ ਆ ਗਿਆ। ਸੀਤਲ ਦੀਨ ਦੁਨੀ ਦਾ ਬਾਲੀ ਜੱਗ ਵਿੱਚ ਆ ਗਿਆ। ਸੀਤਲ ਦੀਨ ਦੁਨੀ ਦਾ ਬਾਲੀ ਜੱਗ ਵਿੱਚ ਆ ਗਿਆ। ਰੂਹਾਂ ਟਹਿਕਣ ਲੱਗੀਆਂ, ਉਹ ਰੂਹਾਂ ਟਹਿਕਣ ਲੱਗੀਆਂ ਜਨਮ ਦੀਆਂ ਮੁਰਝਾਈਆਂ। ਰੂਹਾਂ ਟਹਿਕਣ ਲੱਗੀਆਂ ਜਨਮ ਦੀਆਂ ਮੁਰਝਾਈਆਂ। ਉਹ ਰੂਹਾਂ ਟਹਿਕਣ ਲੱਗੀਆਂ ਜਨਮ ਦੀਆਂ ਮੁਰਝਾਈਆਂ।
ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਪਟਨੇ ਸ਼ਹਿਰ ਦੇ ਵਿੱਚ ਹੁੰਦਾ ਹੈ ਔਰ ਪੀਰ ਭੀਖਣ ਸ਼ਾਹ ਸਤਿਗੁਰਾਂ ਜੀ ਦੇ ਦਰਸ਼ਨ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸੋ ਇਹ ਤੋਂ ਅਗਲਾ ਪ੍ਰਸੰਗ ਆਪਾਂ ਅਗਲੇ ਪੜਾਅ ਦੇ ਉੱਤੇ ਸਾਂਝਾ ਕਰਾਂਗੇ। ਸੋ ਆਪ ਜੀ ਨੇ ਸਾਬਤ ਕਰ ਦਿੱਤਾ ਕਿ ਪਾਲਾ ਕੱਕਰ ਬਰਫ ਵਰਸੈ, ਭੀ ਗੁਰ ਦੇਖਣ ਜਾਈ। ਆਪ ਜੀ ਧੰਨ ਧੰਨ ਯੋਗ ਹੋ। ਸੋ ਜਥੇ ਪਾਸੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਗਲਾ ਪ੍ਰੋਗਰਾਮ ਆਪਾਂ ਅਗਲੇ ਪੜਾਅ ਦੇ ਉੱਤੇ ਸਾਂਝਾ ਕਰਾਂਗੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਰੀ ਮਾਰਕੀਟ ਦਾ, ਪੰਡਤ ਬੌਬੀ ਜੀ ਦਾ ਵਿਸ਼ੇਸ਼ ਧੰਨਵਾਦ ਆ, ਜਿਹੜੇ ਹਰ ਸਾਲ ਹੀ ਜਦੋਂ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਨਗਰ ਕੀਰਤਨ ਆਰੰਭ ਹੁੰਦਾ, ਸੰਗਤਾਂ ਦੀ ਸੇਵਾ ਕਰਦੇ ਆ। ਸੁਨੀਲ ਜੋਸ਼ੀ ਜੀ, ਛੋਟਾ ਨਾਂ ਆ ਬੌਬੀ ਪੰਡਤ ਜੀ, ਬੌਬੀ ਕਰਕੇ ਸਾਰੇ ਜਾਣਦੇ, ਸੁਨੀਲ ਜੋਸ਼ੀ ਕਰਕੇ ਤਾਂ ਕੋਈ ਕੋਈ ਜਾਣਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਪ੍ਰਬੰਧਕਾਂ ਵੱਲੋਂ। ਹੁਣ ਅਗਰ ਪੜਾਅ ਲਈ ਸੰਗਤਾਂ ਚਾਲੇ ਪਾਉਣਗੀਆਂ, ਪਿਆਰ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਨਾਲ ਚੱਲਣ ਦੀ ਕਿਰਪਾਲਤਾ ਕਰਨੀ ਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ, ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ।
ਵਿੱਚ ਪਟਣੇ ਦੇ ਆਇਆ ਵੱਡਾ
ਸੂਰਮਾ ਗੋਬਿੰਦ ਸਿੰਘ, ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ। ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ, ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ। ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ, ਵਿੱਚ ਪਟਣੇ ਦੇ ਆਇਆ ਵੱਡਾ ਸੂਰਮਾ ਗੋਬਿੰਦ ਸਿੰਘ। ਸੂਰਮਾ ਗੋਬਿੰਦ ਸਿੰਘ, ਸੂਰਮਾ ਗੋਬਿੰਦ ਸਿੰਘ।